ਸ਼ਲੋਕ, ਸਮੀਪ, ਸਜਜ ਤੇ ਕੈਵਲ, ਇਹ ਚਾਰ ਮੁਕਤੀਆਂ ਨੇ। ਜਿਵੇਂ ਇਹਨੂੰ ਸਪਸ਼ਟ ਲਫ਼ਜ਼ ਵਿੱਚ ਸਮਝਣ ਵਾਸਤੇ, ਜਿਵੇਂ ਅਸੀਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜਾਣਾ ਹੋਵੇ, ਇਹ ਸ਼ਲੋਕ ਉਸ ਲੋਕ ਵਿੱਚ ਆ ਗਏ, ਜਿਤਨਾ ਆਪਾਂ ਸਾਰੇ ਬੈਠੇ ਉਸ ਲੋਕ ਵਿੱਚ ਆ ਗਏ, ਕਿਉਂਕਿ ਮਾਤ ਲੋਕ ਹੈ ਤੇ ਇਸੇ ਮਾਤ ਲੋਕ ਤੇ ਹੀ ਮਹਾਰਾਜ ਨੇ ਇਹ ਸੱਚਖੰਡ ਰਚਿਆ ਸ੍ਰੀ ਹਰਿਮੰਦਰ ਸਾਹਿਬ। ਸ਼ਲੋਕ ਉਸ ਲੋਕ ਵਿੱਚ ਆ ਗਏ, ਲੇਕਿਨ ਅਜੇ ਹਰਿਮੰਦਰ ਸਾਹਿਬ ਨਹੀਂ ਗਏ। ਇੱਕ ਮੁਕਤੀ ਇਹ ਹੈ ਕਿ ਉਸ ਲੋਕ ਵਿੱਚ ਚਲੇ ਜਾਣਾ ਪਰ ਅਜੇ ਸੱਚਖੰਡ ਨਹੀਂ ਗਿਆ, ਨੇੜੇ ਚਲਾ ਗਿਆ। ਸਮੀਪ ਚਲੇ ਜਾਣਾ, ਜਿਵੇਂ ਸ੍ਰੀ ਅੰਮ੍ਰਿਤਸਰ ਚਲੇ ਜਾਈਏ ਪਰ ਅਜੇ ਹਰਿਮੰਦਰ ਸਾਹਿਬ ਨਹੀਂ ਗਏ, ਸਮੀਪ ਚਲੇ ਗਏ, ਨੇੜੇ ਚਲੇ ਗਏ। ਸਜਜ ਉਹ ਹੈ ਕਿ ਜਿਵੇਂ ਹਰਿਮੰਦਰ ਸਾਹਿਬ ਦੀ ਪਰਿਕਰਮਾ ਵਿੱਚ ਚਲੇ ਜਾਈਏ ਪਰ ਅਜੇ ਹਰਿਮੰਦਰ ਦੇ ਅੰਦਰ ਨਹੀਂ ਗਏ। ਉਹ ਸ਼ਲੋਕ, ਸਮੀਪ ਚ ਸਜਜ ਹੈ। ਕੈਵਲ ਉਹ ਹੈ ਜਿਵੇਂ ਹਰਿਮੰਦਰ ਸਾਹਿਬ ਦੇ ਅੰਦਰ ਚਲੇ ਜਾਣਾ, ਉਹ ਕੈਵਲ ਮੁਕਤੀ ਹੈ। ਜਿਉ ਜਲ ਮੈਂ ਜਲ ਆਏ ਖਿਟਾਨਾ, ਤਿਉ ਜੋਤੀ ਸੰਗ ਜੋਤ ਸਮਾਨਾ। ਮਿਟ ਗਏ ਗਮਨ ਪਾਏ ਬਿਸਰਾਮ, ਫਿਰ ਆਉਣ ਜਾਣ ਦਾ ਗਾਉਣ ਗੇੜਾ ਮੁੱਕ ਜਾਂਦਾ ਉੱਥੇ ਜਾ ਕੇ।